ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਤਿੰਨ ਬੜਾ ਦਿਖਾਵਾਂਗੇ, ਦੋ ਸੂਈਆਂ ਵੀ ਆ ਤੇ ਇੱਕ ਦਿਖਾਵਾਂਗੇ ਤਾਜੀ ਸੂਈ ਵਾਲੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਾਹਿਬ।
ਹਾਂਜੀ, ਆਪਣਾ ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਆਪਣਾ ਹੈਗਾ ਅਰਜਨ ਸਿੰਘ ਬਾਬਾ ਨਿਹੰਗ ਸਿੰਘ ਜਹੇਦਾਰ, ਪਿੰਡ ਦੀਵਾਨੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ ਵੀ ਕੰਮ ਹੁੰਦਾ ਆਪਣਾ।
ਠੀਕ ਹੈ ਜੀ।
ਤੇ ਛੋਟੇ ਛਿੰਨੀਵਾਲ ਨੂੰ ਦੀਵਾਨਾ ਤੋਂ ਸੜਕ ਜਾਂਦੀ ਆ, ਰੋਡ ਸਿੰਗਲ, ਉਹਦੇ ਉੱਤੇ ਆਪਣਾ ਗੁਰੂ ਘਰ ਆ, ਗੁਰੂ ਕਾ ਘਰ, ਉਹਦੇ ਵਿੱਚ ਆਪਣੇ ਕੋਲੇ ਬਹਿੜਾ ਤਿੰਨ ਪਕਾਊ ਹੈ।
ਆਪਣਾ ਨੰਬਰ ਬੋਲਿਓ ਜੀ।
ਅਠਾਨਵੇਂ ਇੱਕ ਬਿਆਲੀ।
ਅਠਾਨਵੇਂ ਇੱਕ ਸੌ ਬਿਆਲੀ।
ਹਾਂਜੀ।
ਅਠਾਨਵੇਂ ਇੱਕ ਸੌ ਬਿਆਲੀ।
ਉਨਾਨਵੇਂ ਚਾਰ ਸੌ ਤੇਤੀ।
ਉਨਾਨਵੇਂ ਚਾਰ ਸੌ ਤੇਤੀ।
ਬਾਬਾ, ਜਿਹੜੀ ਪਹਿਲੇ ਨੰਬਰ ਤੇ ਆਪਾਂ ਸਿੰਘਾਂ ਵਾਲੀ ਕ੍ਰਾਸ ਵੈੜ ਦੇਖੀ ਨੇ, ਗੱਭਣਾ ਹਨਾ?
ਹਾਂਜੀ।
ਕੈ ਕੁ ਦਿਨ ਲੈਂਦੀ ਆ ਸੂਣ ਜੀ?
ਇਹ ਘੱਟੋ ਘੱਟ ਪੰਦਰਾਂ ਕੁ ਦਿਨ ਦੇ ਕਰੀਬ ਲੈ ਜੂਗੀ ਜੀ।
ਪੰਦਰਾਂ ਤੋਂ ਸਤਾਰਾਂ ਦਿਨਾਂ ਦੇ ਅੰਦਰ ਸੂਪੂਗੀ।
ਹਾਂ, ਜਾਣੀ ਪੰਦਰਾਂ ਕੁ ਦਿਨ ਦੇ ਅੰਦਾਜ਼ਾ ਹੋਵੇ, ਪੰਦਰਾਂ ਕੁ ਦਿਨ ਦੇ ਕਰੀਬ ਹੋ ਜੂਗੀ, ਸੂਪੂਗੀ।
ਠੀਕ ਹੈ। ਸੂਆ ਕਿਹੜਾ ਸੂੰਦੀ ਹੈ?
ਸੂਆ ਇਹ ਦੂਜਾ ਸੂ ਰਹੀ ਆ ਜੀ।
ਠੀਕ, ਦੁੱਧ ਕਿੰਨਾ ਕੁ ਦੇ ਦੂਗੀ ਜੀ?
ਦੁੱਧ ਇਹ ਘੱਟੋ ਘੱਟ ਪੱਚੀ ਤੀਹ ਲੀਟਰ ਦਊਗੀ।
ਕਹਿਣ ਦਾ ਭਾਵ ਵੀਹ ਤੋਂ ਪਾਰ ਮੰਨ ਕੇ ਲੈ ਲੈ ਬੰਦਾ।
ਹਾਂ, ਵੀਹ ਪਾਰ ਮੰਨ ਕੇ ਜਿਵੇਂ ਮਰਜ਼ੀ ਆ ਲੈ ਲਵੇ।
ਤੇ ਰੇਟ ਬਾਬਾ ਜੀ ਕੀ ਰੱਖਿਆ ਇਹਦਾ ਆਪਾਂ?
ਰੇਟ ਵਿੱਚੇ ਕਰ ਦਈਏ ਜੀ।
ਕਰ ਦੋ, ਕੋਈ ਗੱਲ ਨਹੀਂ, ਆਪਾਂ ਕਿਹੜਾ ਕੋਈ ਚੋਰੀ ਕਰਕੇ ਲੈਂਦੀ ਹੈ।
ਦੇਖੋ, ਰੇਟ ਦੇਣ ਲੈਣ ਵਾਲਾ ਕਰਾਂਗੇ ਜੀ।
ਕਿੰਨਾ ਜੀ?
ਵੇਖੋ, ਬਾਹਲਾ ਰੇਟ ਨਹੀਂ ਲਾਉਂਦਾ, ਸੱਤਰ ਹਜ਼ਾਰ ਰੁਪਈਆ ਦਾ ਰੇਟ ਕਰਾਂਗੇ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਖੁੱਲਾ ਕਰ ਦਾਂਗੇ।
ਤੋਰਿਓ ਬਾਹਰ ਨੂੰ।
ਹਨਾ ਜੀ, ਜਿਹੜਾ ਗੁਰੂ ਦੇ ਦਰ ਤੇ ਆਊਗਾ ਖੁੱਲਾ ਮਾਨ ਕਰਾਂਗੇ ਉਹਦਾ।
ਸੋ ਮਾਨਤਾਨ ਹੋ ਜੂ, ਸੱਤਰ ਹਜ਼ਾਰ ਰੁਪਏ ਦਾ ਮੁੱਲ ਕੀਤਾ ਗਿਆ ਹੈਗਾ।
ਹਾਂਜੀ, ਉਹ ਦੇਖੋ ਅੱਸੀ ਵੀ ਕਰਾ ਦਿਓ, ਲੱਖ ਵੀ ਕਰਾ ਦਿਓ, ਪਰ ਦੇਣ ਵਾਲਾ ਲੈਣ ਵਾਲਾ ਹੀ ਆ, ਹਨਾ ਜੀ।
ਠੀਕ ਹੈ, ਬਸ ਮਾਨ ਮਾਨਤਾਨ ਘਰ ਆਏ ਬੰਦੇ ਦਾ ਕਰ ਦਾਂਗੇ।
ਹਾਂਜੀ।
ਫਿਰ ਉਹ ਸਾਹੀਵਾਲ ਚ ਆ ਗਈ ਬੈੜ ਤੇ ਠੰਡੀ ਸੀਲ ਬਾਬਾ ਜੀ ਪੂਰੀ ਫੁੱਲ ਹੈ ਜਮਾ?
ਠੰਡੀ ਸੀਲ ਤਾਂ ਜਿੱਥੇ ਮਰਜ਼ੀ, ਹੁਣ ਆਪਾਂ ਇੱਥੇ ਕਢਾ ਕੇ ਦਿਖਾ ਦਿੰਦੇ ਆ।
ਠੀਕ ਹੈ ਜੀ।
ਇੰਨੀ ਠੰਡੀ ਆ ਇਹ ਤਾਂ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਮੈਂ ਕਹਿੰਦਾ ਬਾਹਲੀ ਠੰਡੀ ਸੀਲ ਆ ਜੀ।
ਸੱਤਰ ਹਜ਼ਾਰ ਦੇ ਵਿੱਚੋਂ ਨਰਮ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ।
ਇੱਕ ਤਰ੍ਹਾਂ ਦੀ ਮੱਝ ਨੂੰ ਟੱਕਰ ਦੇਣਾ ਬੈੜ ਨੇ ਨੇ।
ਹਾਂਜੀ ਹਾਂਜੀ।
ਕੱਲੀ ਕੱਚੀ ਆ ਪੰਦਰਾਂ ਦਿਨਾਂ ਦੀ, ਹਨਾ ਜੀ?
ਹਾਂਜੀ, ਬਸ ਪੰਦਰਾਂ ਦਿਨ ਦੀ ਕੱਚੀ ਆ ਗਈ।
ਰੋਕ ਕੇ ਮਾੜਾ ਜਿਹਾ ਨੂੰ।
ਹਾਂਜੀ।
ਰੋਕ ਕੇ ਕਰਾ ਦੇਖੀਏ।
ਪੰਦਰਾਂ ਦਿਨਾਂ ਦੀ ਕੱਚੀ ਆ ਕੱਲੀ, ਜਿੱਥੇ ਮਰਜ਼ੀ ਹੱਥ ਫੇਰੀ ਜਾਓ। ਲਓ ਜੀ।
ਠੀਕ ਹੈ, ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਕਿਸੇ
ਜਮਾਂ ਹੀ ਨਹੀਂ ਕਿਸੇ ਪਾਸਿਓਂ ਵੀ ਜੀ।
ਸੁਭਾਅ ਦੇਖੋ, ਮੈਂ ਵੀ ਹੱਥ ਲਾਇਆ, ਦੇਖੋ ਆਹ ਹਾ।
ਹਾਂ, ਜਿੱਥੇ ਮਰਜ਼ੀ ਆ ਲੈ।
ਬਸ ਠੀਕ ਹੈ, ਠੀਕ ਹੈ, ਠੀਕ ਹੈ। ਮੋੜ ਲੈ, ਮੋੜ ਲੈ, ਮੋੜ ਲੈ। ਸੋ
ਦੇਖੋ, ਕੋਈ ਆਏ ਨਹੀਂ ਸਿੰਘਾਂ ਦੀ ਕੋਈ ਵਾਸਤਾ ਨਹੀਂਗਾ, ਬੱਚੇ ਖੇਡੀ ਜਾਣ ਜਿਵੇਂ ਮਰਜ਼ੀ।
ਜੈ ਗੱਲ ਆ। ਸੋ ਸੱਤਰ ਹਜ਼ਾਰ ਚੋਂ ਨਰਮ ਹੋ ਜੂਗੀ।
ਹਾਂਜੀ।
ਦੂਜਾ ਸੂਆ ਬੈਠ ਸੂੰਦੀ ਪਈ ਆ।
ਹਾਂ, ਬਸ ਦੇਣ ਲੈਣ ਵਾਲੇ ਆਪਾਂ ਕੀਤਾ ਦੇਣੀ, ਮਾਂ ਤਾਂ ਫੁੱਲ ਕਰਾਂਗੇ।
ਤੇ ਮਾਨਤਾਨ ਵੀ ਵਿੱਚੋਂ ਫੁੱਲ ਹੋ ਜਾਊਗਾ।
ਹਾਂਜੀ।
ਤੇ ਸੱਤਰ ਚੋਂ ਨਰਮ ਹੋ ਜਾਊਗੀ ਤੇ ਠੰਡੀ ਸੀਲ ਬਰਫ਼ ਵਰਗੀ। ਜਿਹੜੇ ਵੀ ਕਹਿੰਦਾ ਕਿ ਅਸੀਂ ਕ੍ਰਾਸ ਬੈਠ ਲੈਨੇ ਕਾਲੇ ਰੰਗ ਵਾਲੀ।
ਹਾਂਜੀ ਹਾਂਜੀ।
ਪਲੀ ਵੀ ਸਾਹੀਵਾਲ। ਇਹ ਇੱਕ ਗੱਲ ਦੱਸਦਾ, ਇਹ ਬਿਮਾਰ ਠਮਾਰ ਜਿਹੜੀ ਹੁੰਦੇ ਹੁੰਦੇ ਆ, ਸਿਆਲ ਆਈ ਜਾਵੇ, ਗਰਮੀ ਆਈ ਜਾਵੇ, ਜਿਵੇਂ ਕਹਿੰਦੇ ਬਾਜੇ ਵੱਜੀ ਜਾਣ ਵੀ ਕੋਈ ਪਰਵਾਹ ਹੀ ਨਹੀਂ, ਬੇਪਰਵਾਹ ਬੰਦਾ ਜਮਾ, ਉਹ ਚੀਜ਼ ਇਹ ਆ।
ਹਾਂਜੀ
ਤੇ ਦੁੱਧ ਦਊਗੀ ਵੀਹ ਦੇ ਆਸ-ਪਾਸ, ਜੇ ਪੱਚੀ ਕਿਲੋ ਤੇ ਤਾਂ ਨਹੀਂ ਜਾਂਦੀ, ਪਰ ਵੀਹ ਬਾਈ ਦੇ ਆਸ-ਪਾਸ ਦੁੱਧ ਦਊਗੀ, ਪਰ ਦਊ ਨਜ਼ਾਰੇਦਾਰ ਵਾਲਾ ਦੁੱਧ।
ਹਾਂਜੀ ਹਾਂਜੀ
ਠੰਡੀ ਸੀਲ ਦਾ ਕੋਈ ਹੱਥ ਨਹੀਂ। ਥਾਣਾ ਪਿਆ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਨੇ।
ਬਈ ਵੀਹ ਮੰਨ ਕੇ ਅਗਲਾ ਲੈ ਜੇ, ਜਿਵੇਂ ਮਰਜ਼ੀ ਆ ਲੈ ਜੇ। ਲਓ,
ਜੈ ਜੈ ਗੱਲ ਜੈ ਜੈ ਜੀ। ਤੇ ਅੱਗੇ ਬਾਬਾ ਜੀ ਦੋ ਨੰਬਰ ਤੇ ਕਾਲੀ ਜਿਹੜੀ ਸੂਈ ਵੀ ਦੇਖੀ ਜਾਂਦੇ ਆਪਾਂ।
ਕੋਈ ਵਾਸਤਾ ਨਹੀਂ ਇਹਨੂੰ ਤਾਂ, ਜਿਵੇਂ ਮਰਜ਼ੀ ਆ ਜੱਫੀਆਂ ਪਾਈ ਜਾਵੇ ਅਗਲਾ।
ਬਸ ਠੀਕ ਹੈ ਜੀ, ਠੀਕ ਹੈ।
ਕਿਉਂ ਜੀ?
ਅੱਗੇ ਇਹਦੀ ਗੱਲ ਕਰੀਏ ਦੋ ਨੰਬਰ ਦੀ ਆਪਾਂ ਜੀ,
ਦੋ ਨੰਬਰ ਵੀ ਠੀਕ ਆ ਜੀ, ਇਹਦੇ ਹੈਗਾ ਦਸ ਲੀਟਰ ਦੁੱਧ।
ਹੁਣ ਚੋਣ ਵਾਲੇ ਸਵੇਰੇ ਹਨਾ,
ਹਾਂਜੀ ਹਾਂਜੀ, ਹੁਣ ਚੋਣ ਵਾਲੇ ਆ। ਦਸ ਲੀਟਰ ਇਹਦਾ ਵੈੜੀ ਦਾ ਦੁੱਧ ਹੈ।
ਗੱਬਣ ਵੀ ਆ,
ਗੱਭਣ ਸਵਾ ਮਹੀਨੇ ਦੀ ਆ ਇਹ, ਇੱਕ ਚ ਨਹੀਂ ਆਉਂਦੀ ਗੀ।
ਚੈੱਕ ਚ ਨਹੀਂ ਆਉਂਦੀ ਅਜੇ। ਸੋ ਸਵਾ ਮਹੀਨੇ ਦੀ ਕ੍ਰਾਸ ਹੋਈ ਵੀ ਆ ਤੇ ਥਣ ਤੁਹਾਨੂੰ ਚੰਗਾ, ਦਸ ਲੀਟਰ ਦੁੱਧ ਹਾਜ਼ਰ ਆ।
ਹਾਂਜੀ,
ਇਹ ਵੀ ਕ੍ਰਾਸ ਵੈੜ ਆ ਗਈ ਕਾਲੀ। ਤੇ ਨਿਆਣਾ ਨੂਣਾ ਬਾਬਾ ਜੀ ਪਵਾ ਲੈਂਦੀ ਆ ਵਧੀਆ।
ਇਹ ਨਿਆਣੇ ਤੋਂ ਬਿਨਾਂ ਮਿਲਦੀ ਆ ਜੀ।
ਠੀਕ ਆ, ਠੰਡੀ ਸੀਲ ਆ ਜਮਾ ਹਨਾ।
ਉਹ ਥੋੜਾ ਜਿਹਾ ਆਪਾਂ ਨਿਆਣਾ ਪਾ ਲੈਨੇ ਆ।
ਠੀਕ ਹੈ, ਤੇ ਥਣਾ ਥੁਣਾ ਜੀ ਓਕੇ ਜਮਾ।
ਮੈਂ ਕਹਿੰਦਾ ਥਣਾਂ ਦੀ ਬਿਲਕੁਲ ਓਕੇ, ਤਸੱਲੀ ਕਰਕੇ ਲੈ ਕੇ ਜਾਵੇ ਜੀ।
ਤੇ ਇਹਦਾ ਬਾਬਾ ਜੀ ਰੇਟ ਆਪਾਂ ਕੀ ਰੱਖਿਆ? ਮੋੜ ਲਿਓ ਇਹਨੂੰ। ਇਹਦਾ ਰੇਟ ਕੀ ਰੱਖਿਆ?
ਇਹਦਾ ਆਪਾਂ ਪੈਂਤੀ ਦੀ ਛੱਡ ਦਾਂਗੇ ਜੀ, ਪੈਂਤੀ ਹਜ਼ਾਰ ਦੀ ਛੱਡ ਦਾਂਗੇ।
ਪੈਂਤੀ ਹਜ਼ਾਰ ਦੀ।
ਚੱਲ
ਸੋ ਪੈਂਤੀ ਹਜ਼ਾਰ ਦੀ ਬਾਬਾ ਕਹਿੰਦੇ ਛੱਡ ਦਾਂਗੇ ਆਪਾਂ ਇਹ।
ਹਾਂਜੀ,
ਤੇ ਦਸ ਲੀਟਰ ਦੁੱਧ ਆਪਦਾ ਚੋ ਕੇ ਤਸੱਲੀ ਕਰਕੇ ਤੁਸੀਂ ਲੈ ਕੇ ਆਉਣਾ, ਤੁਹਾਡਾ ਫਰਜ਼ ਆ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ।
ਮਾਨ ਤਾਨ ਵੀ ਕਰਾਂਗੇ ਜੀ, ਮਾਨ ਤਾਂ।
ਬਾਬਾ ਕਹਿੰਦੇ ਮਾਨਤਾਨ ਵੀ ਪੈਂਤੀ ਹਜ਼ਾਰ ਦੇ ਵਿੱਚੋਂ ਹੋ ਜਾਊਗਾ।
ਹਾਂਜੀ
ਤੇ ਥਣ ਥੂਣ ਚੰਗਾ ਵਧੀਆ, ਤੇ ਦੁੱਧ ਦਸ ਲੀਟਰ ਆ ਜਮਾ ਹਨਾ।
ਹਾਂਜੀ, ਦਸ ਲੀਟਰ। ਹਾਂਜੀ,
ਠੀਕ ਹੈ, ਠੰਡੀ ਸੀ ਓਕੇ ਆ ਜਮਾ।
ਇਹ ਵੀ ਠੰਡੀ ਸੀਲ ਆ, ਕੋਈ ਬਾਤ ਨਹੀਂ। ਲਓ ਜੀ, ਜਿਵੇਂ ਮਰਜ਼ੀ ਆ, ਜਿੱਥੇ ਮਰਜ਼ੀ ਆ, ਕੋਈ ਹੱਥ ਫੇਰੀ ਜਾਵੇ।
ਠੀਕ ਹੈ, ਠੀਕ ਹੈ, ਕੋਈ ਦਿੱਕਤ ਹੀ ਨਹੀਂ।
ਮੈਂ ਕਹਿੰਦਾ ਜਮਾਂ ਹੀ ਲਓ, ਜਮਾਂ ਹੀ ਨਹੀਂ ਕਿਸੇ ਪਾਸੇ।
ਠੀਕ ਹੈ, ਚਲੋ ਇਹ ਤਾਂ ਹੋ ਗਈ ਬਾਬਾ ਜੀ। ਕਿ ਤੀਜੇ ਨੰਬਰ ਤੇ ਇਹਦੀ ਬੈਠ ਦੇਖੀ ਜਾਂਦੇ ਆਪਾਂ।
ਤੀਜੇ ਨੰਬਰ ਤੇ ਬੈਠ ਜੀ, ਇਹਦਾ ਹੈਗਾ ਚੌਦਾਂ ਲੀਟਰ ਦੁੱਧ।
ਕਹਿਣ ਦਾ ਭਾਵ ਬਾਰਾਂ ਤੋਂ ਉੱਤੇ ਨਿਪਟ ਜੂ ਜਮਾ,
ਹਾਂ, ਬਾਰਾਂ ਲਾ ਲਓ, ਚੌਦਾਂ ਕੱਢਦੀ ਆਪਾਂ, ਬਾਰਾਂ ਹੀ ਲਾ ਲਓ, ਆਪਾਂ ਘੱਟ ਹੀ ਲਾਉਣੇ ਆ।
ਥੋੜਾ ਜਿਹਾ ਪਾਸਾ ਰੱਖਦੀ ਹੈ ਹਨਾ।
ਹਾਂ, ਥੋੜਾ ਜਿਹਾ ਹੈਗਾ ਸਲੈਕ।
ਸੋ ਬਹਿਣੀ ਵਾਲਾ ਪਾਸਾ ਜ਼ਰੂਰ ਰੱਖਦੇ ਆ, ਕਈ ਵਾਰ ਵੀਰ ਦੂਰੋਂ ਆ ਜੇ ਹਨਾ, ਆਪਣਾ ਦੱਸਣ ਦਾ ਫਰਜ਼ ਬਣਦਾ।
ਹਾਂਜੀ ਹਾਂਜੀ ਹਾਂਜੀ
ਜਦੋਂ ਹੈਗਾ ਤਾਂ ਮੈਂ ਦੱਸੂਗਾ, ਜਦੋਂ ਨਹੀਂ ਹੈਗਾ ਭਲ ਭੂਲਾ ਉਹ ਭਲ ਦਾ ਵੀ ਪਤਾ ਲੱਗ ਜਾਂਦਾ, ਪਾਸੇ ਦਾ ਵੀ ਪਤਾ ਲੱਗ ਜਾਂਦਾ ਹੁੰਦਾ।
ਹਾਂ ਹਾਂ, ਜਿਹੜੀ ਚੀਜ਼ ਆ ਸਾਰੀ ਆਪਣੇ ਕੋਲੇ ਆ, ਹਨਾ ਜੀ।
ਤੇ ਬਾਬਾ ਜੀ ਇਹਦਾ ਦੁੱਧ ਬਾਰਾਂ ਕਿਲੋ ਮੰਨ ਕੇ ਲਊ ਬੰਦਾ, ਤੇ ਇਹਦੇ ਫਿਰ ਪੈਸੇ ਕਿੰਨੇ ਲੈਣੇ ਆਪਾਂ?
ਆਪਾਂ ਬਾਰਾਂ ਕਿੱਲੇ ਮਿਣ ਕੇ ਦੇਵਾਂਗੇ ਦੁੱਧ, ਉਹਦੇ ਕਰਮਾਂ ਵੱਧ ਨਿਕਲਣਾਗਾ।
ਤੇ ਪੈਸੇ ਇਹਦੇ ਜੀ
ਪੈਸੇ ਵੀ ਇਹਦਾ ਵੀ ਪੈਂਤੀ ਲਵਾਂਗੇ, ਮਾਣ ਤਾਣ ਵੀ ਕਰਾਂਗੇ ਆਪਾਂ ਫੁੱਲ।
ਮਾਨ ਤਾਨ ਥੋੜਾ ਪਾਸਾ ਰੱਖਦੇ ਆ। ਬ- ਤੂੰ ਬੱਤੀ ਦੇ ਨੇੜੇ ਕਰ ਇਹਨੂੰ, ਬੱਤੀ ਦੇ ਕਰ ਇਹਨੂੰ।
ਹੈਂ, ਚਲੋ ਜਿਵੇਂ ਮਰਜ਼ੀ ਆ ਤੁਹਾਡੀ ਕਰ ਦੋਗੇ।
ਸੋ ਬੱਤੀ ਚ ਮਾਨ ਤਾਨ ਕਰ ਲਓ ਥੋੜਾ ਜਿਹਾ, ਕਿਉਂਕਿ ਪਾਸਾ ਰੱਖਦੀ ਆ।
ਚਲੋ ਬੱਤੀ ਜੋ ਕਰ ਦਾਂਗੇ।
ਪਰ ਦੁੱਧ ਬਾਰਾਂ ਲੀਟਰ ਨਜ਼ਾਰੇਦਾਰ ਆ। ਤੇ ਗੱਭਣ ਤਾਂ ਨਹੀਂ ਹੋਈ ਅਜੇ?
ਗੱਭਣ ਨਹੀਂ, ਤਿੰਨ ਮਹੀਨੇ ਹੋ ਗਏ ਸੂਈ ਨੂੰ ਜੀ, ਤਿੰਨ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ, ਤਿੰਨ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਗੱਭਣ ਹਜੇ ਹੋਈ ਕੋਈ ਨਹੀਂ ਹਨਾ।
ਹਾਂਜੀ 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 ਹਾਂਜੀ
ਸੋ ਤਿੰਨ ਵਹਿੜਾਂ ਦਿਖਾ ਦੀਆਂ ਆਪਾਂ।
ਹਾਂਜੀ ਹਾਂਜੀ
ਪਿੰਡ ਦੀਵਾਨੇ ਆ ਗਿਆ, ਸੀਨੀਅਰ ਵਾਲੇ ਰਾਹ ਤੇ ਘਰ ਆ ਗਿਆ ਬਾਈਆਂ ਦੇ। ਇੱਕ ਗੱਭਣ ਸੂਣ ਨੂੰ ਹਾਜ਼ਰ ਤੇ ਦੋ ਦਿਖਾ ਦਿਆਂ ਕ੍ਰਾਸ ਵਹਿੜਾਂ ਸੂਈਆਂ ਵੀ ਆ।
ਹਾਂਜੀ
ਰੇਟ ਸਾਰੇ ਵਿੱਚ ਆ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ।
ਹਾਂਜੀ, ਜਿਵੇਂ ਛੱਲੀ ਵਾਲੇ ਹੋਣਗੇ, ਥਣਾਂ ਦੀਆਂ ਸਾਰੀਆਂ ਸਾਫ਼ ਹੈ, ਕਿਸੇ ਕਿਸਮ ਦਾ ਕੋਈ ਨੁਕਸ ਨਹੀਂ ਹੈਗਾ।
ਠੀਕ ਹੈ, ਜੈ ਜੈ ਗੱਲ।
ਸਾਰੀ ਜਿਹੜੀ ਗੁਰੂ ਪਾਤਸ਼ਾਹ ਗੁਰੂ ਨਾਨਕ ਦੇ ਹੁਕਮ ਅੰਦਰ ਸਾਰੀ ਆਪਣੇ ਮਾਲ ਫਸਟ ਕਲਾਸ ਹੈ, ਤਸੱਲੀ ਕਰਕੇ ਲੈ ਕੇ ਜਾਵੇ।
ਸੋ ਵੀਡੀਓ ਦੇਖਣ ਲਈ ਠੀਕ ਹੈ।
ਇੱਧਰ ਵੀ ਮਾੜੀ ਮਠਾ।
ਅੱਛਾ, ਘਰੇ ਮਾਰੇ ਪ੍ਰਕਾਸ਼ ਕਰਿਆ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਫਿਰ ਆਓ ਨਾ ਬਈ, ਇਹ ਆਪਾਂ ਝੂਠ ਨਹੀਂ ਬੋਲਦੇ, ਆਪਾਂ ਜਿਹੜੀ ਗੱਲ ਕਹਿਣੀ ਆ ਅਸਲੀਅਤ ਕਹਿਣੀ ਆ।
ਠੀਕ ਹੈ, ਚਲੋ
ਦੇਖੋ, ਗੁਰੂ ਦੇ ਹੁਕਮ ਦੇ ਨਾਲ ਗੱਲ ਕਹਿਣੀ ਆ ਆਪਾਂ, ਕਿਉਂ ਜੀ?
ਠੀਕ ਹੈ, ਠੀਕ ਹੈ ਜਾਇਜ਼ ਗੱਲ ਹੈ,
ਗੁਰੂ ਪਾਤਸ਼ਾਹ ਦਾ ਸਾਰਾ ਕੁਛ ਹੈ, ਮਾਣ ਵੀ ਕਰਾਂਗੇ ਤੇ ਸੱਚਾਈ ਗੱਲ ਕਹਿਣੀ ਆ, ਸੱਚਾਈ ਕਰਕੇ ਆਪਾਂ ਦੇਣੀ ਆ, ਹਨਾ ਜੀ?
ਜਾਇਜ਼ ਗੱਲ ਹੈ ਜੀ। ਸੋ ਨਿਸ਼ਾਨ ਸਾਹਿਬ ਅਜੇ ਘਰੇ ਲਾਇਆ ਵਾ।
ਹਾਂਜੀ, ਗੁਰੂ ਨਾਨਕ ਦੀ ਦਇਆ ਸੱਚੇ ਪਾਤਸ਼ਾਹ ਦੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।